ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Peak Punjab, ਮੈਂ ਹਾਂ ਗੁਰਦਾਸਪੁਰ ਤੋਂ ਭਾਰਤੀ ਸ਼ਰਮਾ। ਅੱਜ ਅਸੀਂ ਗੱਲ ਕਰਾਂਗੇ Ozone Therapy ਦੀ, ਜਿਹੜੀ ਕਿ ਇੰਡੀਆ ਦੇ ਕੁਝ ਹੀ ਹਸਪਤਾਲਾਂ ਦੇ ਵਿੱਚ ਹੁੰਦੀ ਹੈ ਤੇ ਹੁਣ ਗੁਰਦਾਸਪੁਰ ਵਿੱਚ ਡਾਕਟਰ Deepak ਸਹੋਤਰਾ ਦੇ ਵੱਲੋਂ ਇਹ ਵਿਧੀ ਨੂੰ ਸ਼ੁਰੂ ਕੀਤਾ ਗਿਆ ਹੈ। ਤੇ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅਸਲ 'ਚ Ozone Therapy ਹੈ ਕੀ, ਇਸ ਦੇ ਕੀ ਫਾਇਦੇ ਨੇ ਤੇ ਇਸ ਸੰਬੰਧੀ ਹੋਰ ਜਾਣਕਾਰੀ ਹਾਸਲ ਕਰਾਂਗੇ। ਹਾਂਜੀ ਸਰ, ਦੱਸ ਦਿਓ Ozone Therapy ਹੈ ਕੀ?
ਹਾਂ, ਸਾਰੇ ਦਰਸ਼ਕਾਂ ਨੂੰ ਮੇਰਾ ਨਮਸਕਾਰ, ਸਤਿ ਸ੍ਰੀ ਅਕਾਲ। ਸੋ ਮੈਂ Ozone Therapy ਬਾਰੇ ਕੁਝ ਦੱਸਣਾ ਚਾਹਾਂ ਚਾਹਾਂਗਾ। Ozone Therapy ਜਿਹੜਾ ਮੋਲੀਕਿਊਲ ਹੈ, ਇਹ O three molecule ਹੁੰਦਾ, ਜਿੱਦਾਂ ਆਕਸੀਜਨ ਦਾ ਮੋਲੀਕਿਊਲ ਹੁੰਦਾ O two। ਸੋ ਅਸੀਂ ਓਜ਼ੋਨ ਲੇਅਰ ਜਿਹੜੀ ਸਾਡੇ ਅਸਮਾਨ ਦੇ ਉੱਪਰ ਹੁੰਦੀ ਹੈ, ਉਹਦੇ ਵਿੱਚ ਇੱਕ ਲੇਅਰ ਲੇਅਰ ਸਿਸਟਮ ਹੁੰਦਾ। ਲੇਅਰ ਸਿਸਟਮ ਦੇ ਵਿੱਚ ਇੱਕ ਓਜ਼ੋਨ ਲੇਅਰ ਹੁੰਦੀ ਹੈ, ਜਿਹੜੀ ਕਿ ਸਾਨੂੰ ਜਿਹੜੀਆਂ ਕਿਰਨਾਂ ਆਉਂਦੀਆਂ ਨੇ ਸੂਰਜ ਦੀਆਂ, ਉਹ ਤੋਂ ਸਾਨੂੰ ਬਚਾਉਂਦੀ ਹੈ। ਸੋ ਓਜ਼ੋਨ ਜਿਹੜੀ ਗੈਸ ਹੈਗੀ ਹੈ, ਇਹ ਬਹੁਤ ਹੀ ਫਾਇਦੇਮੰਦ ਗੈਸ ਹੈ ਔਰ ਇਹਨੂੰ ਅਸੀਂ ਉਸ ਆਕਸੀਜਨ ਤੋਂ ਸਪੈਸ਼ਲ ਬਣਾਉਂਦੇ ਹਾਂ ਔਰ ਪੇਸ਼ੈਂਟਸ ਹਰ ਇੱਕ ਤਰ੍ਹਾਂ ਦੀ ਬਿਮਾਰੀ ਦੇ ਵਿੱਚ ਯੂਜ਼ ਕੀਤੀ ਜਾ ਸਕਦੀ ਹੈ।
ਠੀਕ ਹੈ ਸਰ, ਇਹ ਤਾਂ ਹੋ ਗਈ Ozone Therapy ਹੈ ਕੀ। ਤੇ ਸਰ, ਕਿਸ ਤਰ੍ਹਾਂ ਦੇ ਅ, ਇਲਾਜ ਕਰਨ ਦੇ ਵਿੱਚ ਇਹ ਸਹਾਇਕ ਹੈ?
ਅਗਰ ਦੇਖਿਆ ਜਾਏ ਤਾਂ ਇਹ ਆਲਮੋਸਟ ਹਰ ਇੱਕ ਚੀਜ਼ ਵਿੱਚ ਯੂਜ਼ ਕੀਤੀ ਜਾ ਸਕਦੀ ਹੈ। ਜਿਵੇਂ ਕਿ ਮੈਂ ਆਰਥੋਪੈਡਿਕਸ ਨਾਲ ਸੰਬੰਧਿਤ ਹਾਂ, ਸੋ ਮੇਰੇ ਜਿੰਨੀਆਂ ਵੀ ਆਰਥੋਪੈਡਿਕਸ ਦੀਆਂ ਪ੍ਰੋਬਲਮ ਨੇ, ਚਾਹੇ ਉਹ ਫ੍ਰੈਕਚਰਸ ਨੇ, ਚਾਹੇ ਹੱਡੀਆਂ ਅ, ਜੁੜਦੀਆਂ ਨਹੀਂ ਹਨ, ਚਾਹੇ ਕੋਈ ਵੀ ਕੋਈ ਕਮਰ ਦਰਦ ਹੈ, ਡਿਸਕ ਦੀ ਪ੍ਰੋਬਲਮ ਹੈ, ਸਰਵਾਈਕਲ ਦੀ ਕੋਈ ਪ੍ਰੋਬਲਮ ਹੈ, ਮਾਈਗ੍ਰੇਨ ਦੀ ਕੋਈ ਪ੍ਰੋਬਲਮ ਹੈ, ਅਗਰ ਕਿਸੇ ਦੀ ਗੋਡਿਆਂ ਦੀ ਜਿਹੜੇ ਘਸ ਜਾਂਦੇ ਨੇ ਗੋਡੇ ਜ਼ਿਆਦਾ ਉਮਰ ਹੋਣ ਦੇ ਨਾਲ, ਸੋ ਉਹਨਾਂ ਦੇ ਵਿੱਚ Ozone Therapy miracle molecule ਹੈ। ਸੋ ਬਹੁਤ ਹੀ ਇਹਦੇ ਫਾਇਦੇਮੰਦ ਨੇ। ਪੇਸ਼ੈਂਟ ਦੋਵਾਂ ਤੋਂ ਤਿੰਨ ਹਫ਼ਤਿਆਂ ਦੇ ਵਿੱਚ ਬਿਲਕੁਲ ਠੀਕ ਹੋ ਜਾਂਦਾ ਹੈ। ਫਿਰ ਇਹਦੇ ਵਿੱਚ ਇਸ ਤੋਂ ਇਲਾਵਾ, ਹੱਡੀਆਂ ਤੋਂ ਇਲਾਵਾ ਇਹਨੇ ਐਂਟੀ ਏਜਿੰਗ ਹੈ। ਐਂਟੀ ਏਜਿੰਗ ਦਾ ਮਤਲਬ ਹੁੰਦਾ ਵੀ ਜਿੱਦਾਂ ਸਾਡੇ ਵਾਲ ਚਿੱਟੇ ਹੋ ਜਾਂਦੇ ਹਨ, ਮੂੰਹ ਤੇ ਝੁਰੜੀਆਂ ਆ ਜਾਂਦੀਆਂ ਹਨ, ਸੋ ਇਹ ਕਾਸਮੈਟਿਕਸ ਦੇ ਵਿੱਚ ਵੀ ਬਹੁਤ ਹੈਲਪ ਕਰਦੀ ਹੈ। ਤੀਸਰੀ ਜਿਹੜੇ ਇਹਦਾ ਫਾਇਦਾ, ਜਿਵੇਂ ਕਿ ਇਸਕੀਮਿਕ ਸਟ੍ਰੋਕ, ਜੇ ਕੋਈ ਹਾਰਟ ਅਟੈਕ ਹੁੰਦਾ ਤਾਂ ਅਗਰ ਮਰੀਜ਼ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਸਾਡੇ ਕੋਲ ਆ ਜਾਂਦਾ, ਜਾਂ ਕੋਈ ਸਟ੍ਰੋਕ ਹੋ ਜਾਂਦਾ, ਬ੍ਰੇਨ ਸਟ੍ਰੋਕ ਹੋ ਜਾਂਦਾ, ਇਹਨੂੰ ਇਸਕੀਮੀਆ ਕਹਿੰਦੇ ਆ ਕਿ ਖੂਨ ਖੂਨ ਦਾ ਬਹਾਵ ਬੰਦ ਹੋ ਜਾਂਦਾ, ਉਹਦੇ ਵਿੱਚ ਇਹਦਾ ਬਹੁਤ ਹੀ ਅਹਿਮ ਰੋਲ ਆ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ। ਫਿਰ ਜਿੱਦਾਂ ਕੋਵਿਡ ਆਇਆ ਸੀਗਾ, ਕੋਵਿਡ ਦੇ ਵਿੱਚ ਅਸੀਂ ਇਹਦੀ ਬਹੁਤ ਯੂਸੇਜ ਲਿਆਂਦੀ ਔਰ ਕੋਵਿਡ ਦਾ ਮਰੀਜ਼ ਚੌਵੀ ਤੋਂ ਅਠਤਾਲੀ ਘੰਟਿਆਂ ਤੋਂ ਉਹਦੀ ਆਕਸੀਜਨ ਸੈਚੂਰੇਸ਼ਨ ਲੈਵਲ ਨਾਰਮਲ ਹੋ ਜਾਂਦੀ ਸੀ। ਸੋ ਮੈਂ ਗਿਣਾ ਨਹੀਂ ਸਕਦਾ ਵੀ ਇਹਦਾ ਕਿੰਨਾ ਯੂਸੇਜ ਹੈਗਾ ਡੇਲੀ ਲਾਈਫ ਦੇ ਵਿੱਚ ਵੀ ਤੇ ਹਰ ਇੱਕ ਪ੍ਰੋਬਲਮ ਦੇ ਵਿੱਚ ਹੀ। ਫਿਰ ਜਿੰਨੇ ਵੀ ਕੋਈ ਇਨਫੈਕਸ਼ਨਸ ਨੇ, ਜਿੱਦਾਂ ਕੋਈ ਪੇਸ਼ੈਂਟਸ ਐਚ I V, H B S A G ਜਾਂ ਐਚ ਸੀ ਵੀ ਪੋਜ਼ਿਟਿਵ ਹੁੰਦੇ ਨੇ, ਸੋ ਉਹ ਪੇਸ਼ੈਂਟ ਅਗਰ ਪਹਿਲੇ ਪੰਜਾਂ ਦਿਨਾਂ ਵਿੱਚ ਆ ਕੇ ਇਹ ਥੈਰੇਪੀ ਲੈਂਦਾ ਹੈ ਤਾਂ ਉਹ ਨੈਗੇਟਿਵ ਹੋ ਜਾਂਦੇ ਨੇ ਔਰ ਇਹ ਇੱਕ ਪ੍ਰੂਵਨ ਹੈ ਔਰ ਕਰਕੇ ਦੇਖਿਆ ਅਸੀਂ ਇਹ।
ਡਾਕਟਰ ਸਾਹਿਬ ਨੇ ਦੱਸਿਆ ਵੀ ਇਸ ਅਹ, ਇਸ Ozone Therapy ਦੇ ਕਈ ਤਰ੍ਹਾਂ ਦੇ ਫਾਇਦੇ ਨੇ, ਮਾਈਗ੍ਰੇਨ, ਸਰਵਾਈਕਲ, ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਦਾ ਜਿਹੜਾ ਹੈ ਇਸ ਦੇ ਨਾਲ ਇਲਾਜ ਹੁੰਦਾ ਹੈ। ਤੇ ਸਰ, ਤੁਹਾਡੇ ਵੱਲੋਂ ਵੀ ਹੁਣ ਇਹ ਜਿਹੜੀ ਥੈਰੇਪੀ ਹੈ ਸ਼ੁਰੂ ਕੀਤੀ ਗਈ ਹੈ ਤੇ ਹੁਣ ਤੱਕ ਕਿੰਨੇ ਕੁ ਪੇਸ਼ੈਂਟਸ ਤੁਸੀਂ ਇਸ ਥੈਰੇਪੀ ਦੇ ਨਾਲ ਉਹਨਾਂ ਦਾ ਇਲਾਜ ਕੀਤਾ ਹੈ?
ਦੇਖੋ, ਸਾਡੇ ਕੋਲ ਵੱਖਰੇ ਕੈਟੇਗਰਾਈਜ਼ ਪੇਸ਼ੈਂਟ ਆਉਂਦੇ ਨੇ, ਜਿਵੇਂ ਕਿ ਗੰਠੀਏ ਦੇ, ਫ੍ਰੈਕਚਰਸ ਦੇ, ਹੱਡੀਆਂ ਨਾ- ਜਿਨ੍ਹਾਂ ਦੀ ਜੁੜਦੀਆਂ ਨਹੀਂ ਆ, ਉਹਨਾਂ ਦੇ ਵਿੱਚ ਬੈਕ ਪੇਨ, ਜਿਹੜੀ ਸਾਡੀ ਓਪੀਡੀ ਰੇਂਜ ਵਿੱਚ ਅ, ਜਿਹੜੇ ਪੇਸ਼ੈਂਟਸ ਆਉਂਦੇ ਨੇ, back pain, cervical problem, knee joint pain, osteoarthritis, rheumatoid arthritis, ਜਿਹੜਾ ਗੰਠੀਏ ਅੱਗੇ ਹੁੰਦਾ ਨਾ, ਸੋ ਉਹਨਾਂ ਦੇ ਵਿੱਚ ਇਹਨਾਂ ਓਜ਼ੋਨ ਦਾ ਹਰ ਇੱਕ ਚੀਜ਼ ਦੇ ਵਿੱਚ ਇਹਦਾ ਬਹੁਤ ਅਹਿਮ ਰੋਲ ਹੈ ਔਰ ਪੇਸ਼ੈਂਟ ਥ੍ਰੀ ਟੂ ਫੋਰ ਵੀਕਸ ਦੇ ਵਿੱਚ ਬਿਲਕੁਲ ਨਾਰਮਲ ਹੋ ਜਾਂਦਾ ਹੈ। ਗੋਡਿਆਂ ਦੀ ਪ੍ਰੋਬਲਮ, ਜਿਹੜੇ ਪੇਸ਼ੈਂਟ ਅਸੀਂ ਦੇਖਦੇ ਹਾਂ ਵੀ ਉਹਨਾਂ ਕੋਲ ਚੱਲਿਆ ਫਿਰਿਆ ਨਹੀਂ ਜਾਂਦਾ, ਤਾਂ ਉਹ ਸੈਕੰਡ ਵੀਕ ਵਿੱਚ ਆਉਂਦੇ ਆ ਤਾਂ ਉਹਨਾਂ ਦੀ ਆਲਮੋਸਟ ਹਾਫ ਪੇਨ ਖਤਮ ਹੋ ਜਾਂਦੀ ਹੈ। ਜੋ ਥਰਡ ਵੀਕ ਵਿੱਚ ਆਉਂਦੇ ਆ ਤੇ ਉਹ ਆਲਮੋਸਟ ਪਚੱਨਵੇਂ ਪਰਸੈਂਟ ਓਕੇ ਹੋ ਗਏ ਹੁੰਦੇ ਆ ਔਰ by the end of third and fourth week they are totally normal. So back pain ਦੇ ਜਿਹੜੇ ਵਿੱਚ ਇਹਦੇ ਅੱਛੇ ਰਿਜ਼ਲਟਸ ਨੇ। ਬੈਕ ਪੇਨ ਦੇ ਵਿੱਚ ਵੀ ਅਸੀਂ ਓਜ਼ੋਨ ਓਜ਼ੋਨ ਜਿਹੜੀ ਆ ਆਪਾਂ ਜਿਹੜੀ ਥੈਰੇਪੀ ਹੈਗੀ ਆ, ਉਹ ਅਸੀਂ ਦਿੰਨੇ ਆ ਅੰਡਰ ਸੀ ਆਰਮ। ਸੀ ਆਰਮ ਕੀ ਹੁੰਦੀ ਹੈ? ਜੇ ਦੂਰਬੀਨ ਜਿਹਨੂੰ ਆਪਾਂ ਕਹਿ ਦਿੰਦੇ ਆ। ਸੋ ਉਹਦੇ ਵਿੱਚ ਅਸੀਂ ਲੈਵਲਸ ਦੇਖ ਕੇ, ਆਪਾਂ ਪਾਰਟਿਕੂਲਰ ਪੁਆਇੰਟਸ ਦੇਖ ਕੇ ਉੱਥੇ ਆਪਾਂ ਓਜ਼ੋਨੋਥੈਰੇਪੀ ਕਰਦੇ ਆ। ਅ, ਜਿਹੜੀ ਹੈਗੀ ਸਰਵਾਈਕਲ ਦੀ ਪ੍ਰੋਬਲਮ ਹੈਗੀ ਆ, ਸਰਵਾਈਕਲ ਦੇ ਵਿੱਚ ਅਸੀਂ ਪੇਸ਼ੈਂਟ ਦੇ ਵੀ ਕੁਝ ਪੁਆਇੰਟਸ ਹੁੰਦੇ ਨੇ ਜਿੱਥੇ ਆਪਾਂ ਓਜ਼ੋਨੋਥੈਰੇਪੀ ਕਰਦੇ ਆ ਔਰ results are almost almost beautiful in every case.
ਤੁਸੀਂ ਜਿਵੇਂ ਕਹਿ ਰਹੇ ਹੋ ਵੀ ਇਹ ਕੁਝ ਚੋਣਵੇਂ ਹਸਪਤਾਲਾਂ 'ਚ ਇਸ ਵਿਧੀ ਦੇ ਨਾਲ ਇਲਾਜ ਕੀਤਾ ਜਾਂਦਾ ਹੈ, ਪਰ ਜਿਹੜੇ ਹੋਰ ਵੀ ਅ, ਹੋਣਗੀਆਂ ਟੈਕਨੀਕਸ ਜਿਹਦੇ ਦੇ ਨਾਲ ਲੋਕਾਂ ਦਾ ਇਲਾਜ ਕੀਤਾ ਜਾਏਗਾ, ਫਿਰ ਉਹਨਾਂ ਦੇ ਉਹ ਉਹ ਟੈਕਨੀਕਸ ਦੇ ਵਿੱਚ ਤੇ ਇਹਦੇ 'ਚ ਓਜ਼ੋਨ ਥੈਰੇਪੀ 'ਚ ਕੀ ਫਰਕ ਹੈ?
ਜਿਹੜੀ ਓਜ਼ੋਨੋਥੈਰੇਪੀ ਹੈ, ਇਹ ਅਜੇ ਇੰਨੀ ਰੈਵੋਲੂਸ਼ਨਾਈਜ਼ ਨਹੀਂ ਹੋਈ। ਮਾਡਰਨ ਜਿਹੜਾ ਵੈਸਟਰਨ ਕਲਚਰ ਹੈਗਾ, ਉਹਦੇ ਵਿੱਚ ਬਹੁਤ ਜ਼ਿਆਦਾ ਇਹਦਾ ਯੂਸੇਜ ਹੈ, ਬਟ ਇੰਡੀਆ ਦੇ ਵਿੱਚ ਕੁਝ ਕੁਝ ਚੁਣਿੰਦਾ ਸੈਂਟਰਸ ਨੇ ਜਿਹਦੇ ਇਹਦੇ ਵਿੱਚ ਯੂਜ਼ ਹੁੰਦਾ। ਇਹਦੇ ਫਾਊਂਡਰ ਜਿਹੜੇ ਹੈਗੇ ਨੇ, ਡਾਕਟਰ ਪ੍ਰਾਸ਼ਮ ਸ਼ਾਹ ਨੇ, ਜਿਹੜੇ ਬੰਬੇ ਤੋਂ ਬਿਲੋਂਗ ਕਰਦੇ ਨੇ। ਸੋ ਉਹੀ ਇਹ ਓਜ਼ੋਨੋਥੈਰੇਪੀ ਇੰਡੀਆ ਦੇ ਵਿੱਚ ਲੈ ਕੇ ਆਏ ਨੇ ਔਰ ਇਸ ਥੈਰੇਪੀ ਦੇ ਨਾਲ ਦੂਜੀ ਥੈਰੇਪੀਆਂ ਦਾ ਬਹੁਤ ਬਹੁਤ ਹੀ ਕੋਸਟ ਇਫੈਕਟਿਵਨੈਸ ਹੈਗੀ ਹੈ। ਕੋਸਟ ਇਫੈਕਟਿਵਨੈਸ ਦਾ ਮਤਲਬ ਹੁੰਦਾ ਕਿ ਬਹੁਤ ਹੀ ਸਸਤਾ ਕੰਮ ਹੈ ਔਰ ਬਹੁਤ ਵੀ ਕਿਸੇ ਪੇਸ਼ੈਂਟ ਨੂੰ ਕੋਈ ਚੀਰ ਫਾੜ ਕਰਨ ਦੀ ਲੋੜ ਨਹੀਂ ਪੈਂਦੀ ਔਰ ਪੇਸ਼ੈਂਟ ਦਿਨਾਂ ਦੇ ਵਿੱਚ ਹੀ ਠੀਕ ਹੋ ਜਾਂਦਾ ਹੈ ਔਰ ਉਹਨੂੰ ਕੋਈ ਕਿਸੇ ਤਰ੍ਹਾਂ ਬੈੱਡ ਰਿਡਨ ਪੇਸ਼ੈਂਟ, ਜਿਹੜੇ ਕਈ ਵਾਰੀ ਓਲਡ ਏਜ ਪੇਸ਼ੈਂਟਸ ਨੇ, ਬੈੱਡ ਰਿਡਨ, ਕੋਈ ਚੱਲਿਆ ਫਿਰਿਆ ਨਹੀਂ ਜਾਂਦਾ, ਉਹਦੇ ਵਿੱਚ ਤਾਂ ਬਹੁਤ ਅਹਿਮ ਰੋਲ ਹੈ ਓਜ਼ੋਨ ਥੈਰੇਪੀ ਦਾ।
ਜੀ ਸਰ, ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਇਸ ਦੇ ਬਹੁਤ ਸਾਰੇ ਫਾਇਦੇ ਨੇ, ਤੇ ਜੇ ਅ, ਫਾਇਦਾ ਦੀ ਤੇ ਗੱਲ ਹੋ ਗਈ, ਬਟ ਜੇ ਸਰ ਇਹਨਾਂ ਦੇ ਸਾਈਡ ਇਫੈਕਟਸ ਦੀ ਗੱਲ ਕੀਤੀ ਜਾਏ ਤਾਂ ਇਹਨਾਂ ਦਾ ਕੋਈ ਸਾਈਡ ਇਫੈਕਟਸ ਵੀ ਹੈ?
ਸਾਈਡ ਇਫੈਕਟਸ ਮੈਂ ਅ, ਨਹੀਂ ਕਹਿ ਸਕਦਾ, ਪਰ ਕੁਝ ਚੀਜ਼ਾਂ ਹੈਗੀਆਂ ਜਿਹਦੇ ਵਿੱਚ ਆਪਾਂ ਇਹਨੂੰ ਕੰਟਰਾਡਿਕਟ ਕਰਦੇ ਹਾਂ। ਕੰਟਰਾਡਿਕਟ ਮਤਲਬ ਕਿ ਆਪਾਂ ਨਹੀਂ ਦੇ ਸਕਦੇ, ਜਿੱਦਾਂ ਕੋਈ ਪ੍ਰੈਗਨੈਂਸੀ ਕੇਸਸ ਹੈਗੇ ਆ, ਪ੍ਰੈਗਨੈਂਸੀ ਵਿੱਚ ਆਪਾਂ ਓਜ਼ੋਨ ਥੈਰੇਪੀ ਨਹੀਂ ਦੇ ਸਕਦੇ। ਅਗਰ ਕਿਸੇ ਨੂੰ ਕੋਈ ਬਲੀਡਿੰਗ ਦਾ ਡਿਸਆਰਡਰ ਹੈਗਾ, ਬਲੀਡਿੰਗ ਦਾ ਡਿਸਆਰਡਰ ਹੈ ਕਿ ਜਿਨ੍ਹਾਂ ਨੂੰ ਕੋਈ ਖੂਨ ਦੀ ਕੋਈ ਪ੍ਰੋਬਲਮ ਹੈਗੀ ਆ, ਖੂਨ ਰੁਕਦਾ ਨਹੀਂ ਆ ਜਾਂ ਕੋਈ ਫੈਕਟਰਸ ਦੀ ਕਮੀ ਹੁੰਦੀ ਆ, ਉਹਦੇ ਵਿੱਚ ਆਪਾਂ ਇਹ ਥੈਰੇਪੀ ਨਹੀਂ ਦੇ ਸਕਦੇ।
ਜੀ ਸਰ, ਸੋ ਇਹ ਸਨ ਡਾਕਟਰ ਦੀਪਕ ਸਹੋਤਰਾ, ਜਿਨ੍ਹਾਂ ਨੇ ਦੱਸਿਆ ਕਿ ਓਜ਼ੋਨ ਥੈਰੇਪੀ ਦੇ ਕਿੰਨੇ ਸਾਰੇ ਫਾਇਦੇ ਨੇ। ਸਰਵਾਈਕਲ, ਮਾਈਗ੍ਰੇਨ, ਬੈਕ ਪੇਨ ਤੋਂ ਲੈ ਕੇ ਹੋਰ ਵੀ ਬਹੁਤ ਸਾਰੇ ਇਸ ਦੇ ਅ, ਫਾਇਦੇ ਨੇ ਤੇ ਇਹਨਾਂ ਵੱਲੋਂ ਇਹ ਸ਼ੁਰੂ ਕੀਤੀ ਗਈ ਹੈ ਤੇ ਬਹੁਤ ਸਾਰੇ ਪੇਸ਼ੈਂਟਸ ਦਾ ਵੀ ਇਹ ਇਲਾਜ ਕਰ ਰਹੇ ਨੇ ਤੇ ਉਮੀਦ ਕਰਦੇ ਹਾਂ ਅੱਗੇ ਵੀ ਇਹਨਾਂ ਦੀ ਜਿਹੜੀ ਹੈ ਵਿਧੀ ਹੈ ਸਫਲਤਾਪੂਰਵਕ ਚੱਲਦੀ ਰਹੇਗੀ।
ਹਾਂਜੀ, ਮੈਂ ਬੇਟਾ ਤੁਹਾਡੇ ਕੋਲ ਆਈ, ਮੈਨੂੰ ਗੋਡੇ ਦੀ ਬਹੁਤ ਪ੍ਰੋਬਲਮ ਸੀ। ਇੰਨੀ ਪ੍ਰੋਬਲਮ ਸੀ ਕਿ ਮੇਰੀ ਲੱਤ ਰਾਤੀ ਸੌਂਦੀ ਸੀ ਨਾ ਤੇ ਟੇਢੀ ਕਰਦੀ ਸਿੱਧੀ ਨਹੀਂ ਸੀ ਹੁੰਦੀ, ਸਿੱਧੀ ਕਰਦੀ ਟੇਢੀ ਨਹੀਂ ਸੀ ਹੁੰਦੀ, ਗੋਡੇ ਪਰ ਗੋਡਾ ਨਹੀਂ ਸੀ ਰੱਖਿਆ ਜਾਂਦਾ ਤੇ ਇੰਨੀ ਜ਼ਿਆਦਾ ਪ੍ਰੋਬਲਮ, ਤੁਰਿਆ ਬਿਲਕੁਲ ਨਹੀਂ ਜਾਂਦਾ। ਮੈਂ ਤਾਂ ਬਬਲੇ ਨੇ ਕਿਹਾ, ਆਂਟੀ ਸੁਖਦੀਪ ਕੋਲ ਜਾਓ। ਫਿਰ ਤੁਸੀਂ ਮੈਂ ਇੰਜੈਕਸ਼ਨ ਲਾਇਆ, ਮੈਨੂੰ ਬਹੁਤ ਬਹੁਤ ਫਰਕ ਆ ਅੱਗੇ ਨਾਲੋਂ, ਬਹੁਤ ਫਰਕ ਹੈ। Thank you doctor ਸਾਹਿਬ.
ਕਿਹੜੀ ਕਿਹੜੀ ਜਗ੍ਹਾ ਤੇ ਲਾਇਆ ਇੰਜੈਕਸ਼ਨ?
ਗੋਡਿਆਂ ਦੇ ਪਿੱਛੇ।
ਗੋਡਿਆਂ ਦੇ ਪਿਛਲੇ ਪਾਸੇ।
ਹਾਂਜੀ।
ਅੱਜ ਇੰਜੈਕਸ਼ਨ ਨੂੰ ਲਾਏ ਘੱਟੋ ਘੱਟ ਤੁਹਾਡੇ ਹੋ ਗਏ ਇੱਕ, ਅੱਜ ਬਾਰਾਂ ਦਿਨ ਹੋ ਗਏ ਨਾ?
ਪਹਿਲੇ- ਹਾਂਜੀ।
ਸੋ ਬਾਰਾਂ ਦਿਨਾਂ ਦੇ ਵਿੱਚ ਕੋਈ ਤੁਹਾਨੂੰ ਕੋਈ ਦਵਾਈ ਤਾਂ ਨਹੀਂ ਦਿੱਤੀ ਨਾ?
ਮੈਂ ਕੋਈ ਨਹੀਂ ਖਾਧੀ ਦਵਾਈ।
ਹਾਂ, ਬਿਨਾਂ ਦਵਾਈ ਤੋਂ ਠੀਕ ਹੋਏ ਨਾ?
ਬਿਨਾਂ ਦਵਾਈ ਤੋਂ।
ਇੰਜੈਕਸ਼ਨ ਦੇ ਨਾਲ ਤੁਹਾਨੂੰ ਆਰਾਮ ਲੱਗਾ?
ਹਾਂ, ਮੈਂ ਤਾਂ thank you ਕਰਦੀ ਬਹੁਤ ਬਹੁਤ ਡਾਕਟਰ ਸਾਹਿਬ, ਮੈਂ ਤਾਂ ਬੜੀ ਪਰੇਸ਼ਾਨ ਸੀ।
ਹਾਂਜੀ, ਅਸੀਂ ਤੇ ਜੇ ਕਿਤੇ ਗੁਰਦੁਆਰੇ, ਕਿਸੇ ਮੰਦਿਰ ਜਾਂਦੇ ਤੇ ਥੱਲੇ ਡਿਆ ਨਹੀਂ ਜਾਂਦਾ, ਮੱਥਾ ਨਹੀਂ ਟੇਕਿਆ ਜਾਂਦਾ।
ਹਾਂ, ਹੁਣ ਕਿੱਦਾਂ?
ਤੇ ਇਹ ਵੇਲੇ ਕੋਈ ਗੱਲ ਨਹੀਂ, ਮਾਲਕ ਦੀ ਕਿਰਪਾ।
ਓਕੇ?
ਓਕੇ ਜੀ।
ਬਿਲਕੁਲ ਓਕੇ ਆ?
ਔਰ ਲੰਮੇ ਪੈ ਕੇ ਤੁਹਾਡੇ ਸਾਹਮਣੇ।
ਹਾਂ ਹਾਂ
ਇਹਦੇ ਲੰਮੇ ਗੁੱਦਣ ਕਿਤਨਾ ਪਏ ਸੀ, ਮੈਨੂੰ ਬੇਟੀ ਨੂੰ ਪੁੱਛੋ।
ਹਾਂ ਹਾਂ ਠੀਕ ਹੈ ਨਾ ਹੁਣ ਬਿਲਕੁਲ?
ਬਿਲਕੁਲ ਗੁੱਡ ਜੀ।
ਤੇ ਚੱਲਣ ਫਿਰਨ ਚ ਹੁਣ ਦਿੱਕਤ ਨਹੀਂ?
ਮੈਂ ਜੀ ਕੋਈ ਪ੍ਰੋਬਲਮ ਨਹੀਂ ਤੇ ਸੋਚਦੇ ਨਹੀਂ ਹੁਣ।
ਚੱਲ ਕੇ ਚੱਲ ਕੇ ਦੱਸੋ ਇੱਕ ਵਾਰੀ ਹੁਣ।
ਹਾਂਜੀ, ਨਹੀਂ ਗੱਲ ਹੀ ਕੋਈ ਨਹੀਂ ਤੇ ਮਤਲਬ ਅੱਗੇ ਤੇ ਬੜਾ ਲੰਗੜਾ ਲੰਗੜਾ ਤੁਰਦੇ। ਹਾਂਜੀ ਹਾਂਜੀ, ਗੱਲ ਹੀ ਕੋਈ ਨਹੀਂ।
ਜੀ, ਮੈਨੂੰ ਇਹ ਪ੍ਰੋਬਲਮ ਦੋ ਮਹੀਨੇ ਤੋਂ ਸੀ ਕਿ ਕਿ ਜਾਣੀ ਕਿ ਮੈਂ ਘਰੋਂ ਬਾਹਰ ਨਿਕਲਦੀ ਸੀ, ਬਿਲਕੁਲ ਮੂੰਹ ਨੰਗਾ ਕਰਕੇ ਹੀ ਨਿਕਲਦੀ। ਹਰ ਵਕਤ ਮੂੰਹ ਨੂੰ ਕੱਪੜਾ ਚਾੜ ਕੇ, ਕੈਪ ਚਾੜ ਕੇ, ਗਰਮ ਕੱਪੜਾ ਚਾੜ ਕੇ ਫਿਰ ਬਾਹਰ ਨਿਕਲਦੀ ਸੀ ਤੇ ਖਾਣਾ ਵੀ ਨਹੀਂ ਖਾ ਸਕਦੀ, ਇੰਨੀ ਕਿ ਜ਼ਿਆਦਾ ਪ੍ਰੋਬਲਮ ਸੀ। ਬਿਲਕੁਲ ਇੱਕ ਫੁਲਕਾ ਵੀ ਖਾਣਾ ਘੰਟਾ ਘੰਟਾ ਲਗਾਉਣਾ ਖਾਣ ਨੂੰ। ਤੇ ਜਦੋਂ ਦੀ ਹੁਣ ਕੀ ਇਹ ਡਾਕਟਰ ਸਾਹਿਬ ਕੋ ਟ੍ਰੀਟਮੈਂਟ ਮੇਰਾ ਚੱਲਦਾ ਪਿਆ ਆ, ਇੰਜੈਕਸ਼ਨ ਵਗੈਰਾ ਲਗਾਇਆ, ਉਹ ਦਵਾਈ ਖਾਂਦੀ ਪਈ ਮੈਂ।
ਇੰਜੈਕਸ਼ਨ ਕਿੱਥੇ ਕਿੱਥੇ ਲੱਗੇ ਦੱਸੋ ਤੁਸੀਂ?
ਇੰਜੈਕਸ਼ਨ ਮੇਰੇ ਆਹ ਚੀਜ਼ਾਂ ਤੇ ਲੱਗੇ ਸੀ, ਆਹ ਚੀਜ਼ਾਂ ਤੇ, ਆਹ ਚੀਜ਼ਾਂ ਤੇ, ਆਹ ਚੀਜ਼ਾਂ ਤੇ ਲੱਗੇ ਸੀ।
ਹੱਥ ਲਾ ਕੇ ਦੱਸੋ। ਹਾਂ ਓਕੇ।
ਤੇ ਉਸ ਦਿਨ ਦਾ ਮੈਂ ਬਹੁਤ ਜ਼ਿਆਦਾ ਸਕੂਨ ਪਾਇਆ ਹੈਗਾ। ਮੈਨੂੰ ਤਾਂ ਇੱਕ ਕਿਸਮਤ ਦੇ ਪ੍ਰਭੂ ਟੱਕਰ ਗਏ ਹੈਗੇ ਆ ਕਿ ਮੈਨੂੰ ਆਰਾਮ ਮਿਲ ਗਿਆ ਹੈਗਾ ਆ।
ਹੁਣ ਕੋਈ ਤੁਹਾਨੂੰ ਇਸ ਟਾਈਮ ਤਕਲੀਫ ਹੈਗੀ ਹੈ?
ਨਹੀਂ, ਮੈਂ ਇਸ ਟਾਈਮ ਤੇ ਮੈਨੂੰ ਹਜੇ ਕੋਈ ਪ੍ਰੋਬਲਮ ਨਹੀਂ ਹੈਗੀ ਹੁਣ ਤਾਂ।
ਓਕੇ। ਹੁਣ ਖੁਸ਼ ਹੋ ਤੁਸੀਂ?
ਹਾਂ, ਬਹੁਤ ਜ਼ਿਆਦਾ।
ਹਾਂ, ਜਿਸ ਟਾਈਮ ਸਰ ਮੈਂ ਇੱਥੇ ਆਇਆ ਸੀ, ਮੇਰੇ ਗੋਡੇ ਵੀ ਨਹੀਂ ਚੱਲਦੇ, ਪੱਟਾਂ 'ਚ ਬਹੁਤ ਦਰਦ ਸੀ, ਲੱਕ 'ਚ ਵੀ ਬਹੁਤ ਦਰਦ ਸੀ। ਇੱਥੇ ਆਣ ਕੇ ਮੈਂ ਬਹਿ ਵੀ ਨਹੀਂ ਸਕਦਾ, ਉੱਠ ਵੀ ਨਹੀਂ ਸਕਦਾ। ਇੱਥੇ ਆਇਆ ਮੈਂ, ਇਹਨਾਂ ਨੇ ਦੋ ਮੇਰੇ ਲੱਕ 'ਚ ਟੀਕੇ ਲਾਏ, ਇੱਕ ਗੈਸ ਦਾ ਟੀਕਾ ਲਾਇਆ ਤੇ ਉਦਣ ਹੀ ਗੱਲ ਕੀ ਮੈਨੂੰ ਆਰਾਮ ਆ ਗਿਆ। ਬਾਅਦ ਦੇ ਵਿੱਚ ਦੋ ਹਫ਼ਤੇ ਮੈਂ ਆਪਣਾ ਟ੍ਰੀਟਮੈਂਟ ਕਰਾਇਆ, ਮੈਂ ਹੁਣ ਬਿਲਕੁਲ ਠੀਕ ਆ। ਨਾ ਮੇਰੇ ਗੋਡਿਆਂ 'ਚ ਦਰਦ ਆ, ਨਾ ਮੇਰੇ ਪੱਟਾਂ 'ਚ ਦਰਦ ਆ, ਨਾ ਮੇਰੇ ਲੱਕ 'ਚ ਦਰਦ ਆ। ਹੁਣ ਬਿਲਕੁਲ ਠੀਕ ਆ। ਜਿੱਦਾਂ ਮੈਂ ਪਹਿਲਾਂ ਸ਼ੁਰੂ ਤੋਂ ਠੀਕ ਸੀ, ਉੱਦਾਂ ਹੀ ਮੈਂ ਫੇਰ ਠੀਕ ਹੋ ਗਿਆ। ਕੋਈ ਵੀ ਦਰਦ ਨਹੀਂ ਹੁਣ ਮੇਰੇ ਲੱਕ 'ਚ, ਨਾ ਗੋਡਿਆਂ 'ਚ, ਨਾ ਪੱਟਾਂ 'ਚ। ਤੇ ਆਪਣਾ ਕੰਮ ਮੈਂ ਪੂਰਾ ਫੇਰ ਕਰਨਾ ਚਾਲੂ ਕਰਤਾ ਘਰ ਦੇ ਵਿੱਚ।
ਹੁਣ ਤੁਸੀਂ ਬਿਲਕੁਲ ਤੰਦਰੁਸਤ ਹੋ ਨਾ?
ਹਾਂਜੀ, ਬਿਲਕੁਲ।